Jalandhar 'ਚ ਸ਼ਨੀਵਾਰ ਰਾਤ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਸੰਗਤ ਸਿੰਘ ਨਗਰ 'ਚ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ। ਦਰਅਸਲ ਰੰਜਿਸ਼ ਦੇ ਚੱਲਦੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਮੁਤਾਬਕ ਜਦੋਂ ਮ੍ਰਿਤਕ ਨੌਜਵਾਨ ਜੱਸਾ ਨੂੰ ਦੋ ਮੁੰਡੇ ਲਗਾਤਾਰ ਫੋਲੋ ਕਰ ਰਹੇ ਸਨ ਅਤੇ ਉਹਨਾਂ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮ੍ਰਿਤਕ ਨੌਜਵਾਨ ਨੂੰ ਛੇ ਗੋਲੀਆਂ ਮਾਰੀਆਂ ਗਈਆਂ ਸਨ।
ਇਹ ਕਰੀਬ ਸਾ- ਸਵਾ ਗਿਆਰਾਂ, ਸਾਢੇ ਗਿਆਰਾਂ ਇੱਕ ਸ਼ੂਟ ਆਊਟ ਦਾ ਜਿਹੜਾ ਇਨਸੀਡੈਂਟ ਜਿਹੜਾ ਰਿਪੋਰਟ ਹੋਇਆ, ਇਹਦੇ ਵਿੱਚ ਜਸਪ੍ਰੀਤ ਜੱਸਾ ਜਿਹੜਾ ਦਿਓਲ ਨਗਰ ਦਾ ਸੀਗਾ, ਉਹ ਦੱਸਦੇ ਹੋਏ ਇਸ ਜਗ੍ਹਾ ਤੇ ਖੜਾ ਸੀਗਾ, ਉਹਨੂੰ ਦੋ ਬੰ- ਮੁੰਡਿਆਂ ਨੇ ਫਾਲੋ ਕੀਤਾ, ਜਾ ਕੇ ਉਸ ਘਰ ਦੇ ਵਿੱਚ, ਰਜਨੀ ਦਾ ਜਿਹੜਾ ਘਰ, ਉੱਥੇ ਜਾ ਕੇ ਉਹਨੂੰ ਗੋਲੀਆਂ ਮਾਰਤੀਆਂ। ਮਤਲਬ ਛੇ ਛੇ ਸੱਤ ਫਾਇਰ ਕੀਤੇ ਸਾਰੇ ਟੋਟਲ ਘਰ ਦੇ ਅੰਦਰ ਤੇ ਦੋ ਜਾਂ ਤਿੰਨ ਫਾਇਰ ਹੋਏ ਆ। ਸੋ ਉਹਦੀ ਜਿਹੜਾ ਉਹ ਹੁਣ ਉਹ ਟੈਗੋਰ, ਸੌਰੀ, ਸਿਵਲ ਹਸਪੀਟਲ ਦੀ ਬੋਡੀ ਆ, ਉਹਦੇ ਹੀ ਪਰਿਵਾਰਕ ਪਰਿਵਾਰ ਦੇ ਮੈਂਬਰਾਂ ਦਾ ਸਟੇਟਮੈਂਟ ਰਿਕਾਰਡ ਕਰਕੇ ਤੇ ਐਫ ਆਈ ਆਰ ਦਰਜ ਕਰਾਂਗੇ, ਕਰਕੇ ਤਫਤੀਸ਼ ਕਰਾਂਗੇ। ਬੋਰ ਪਿਸਟਲ ਦੀਆਂ ਗੋਲੀਆਂ ਲੱਗਦੀਆਂ ਨਾ, ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ।
ਪੁਲਿਸ ਮੁਤਾਬਕ ਕਾਲੂ ਨਾਮਕ ਨੌਜਵਾਨ ਦੇ ਨਾਲ ਮ੍ਰਿਤਕ ਨੌਜਵਾਨ ਦੀ ਰੰਜਿਸ਼ ਚੱਲ ਰਹੀ ਸੀ। ਉਸ ਨੂੰ ਸੰਗਤ ਨਗਰ ਇਲਾਕੇ ਵਿੱਚ ਘੇਰ ਕੇ ਉਸ ਤੇ firing ਕੀਤੀ ਗਈ। ਖਦਸ਼ਾ ਜਤਾਇਆ ਜਾ ਰਿਹਾ ਹੈ gangwar ਦੇ ਚੱਲਦੇ ਇਹ ਘਟਨਾ ਹੋਈ ਹੈ। ਨੌਜਵਾਨ ਨੂੰ ਹਸਪਤਾਲ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸੀ।
आज दियोल नगर में रहने वाला है जसप्रीत सिंह उर्फ जस्सा, आज उसको गोली लगी है कि उनका आपस फैमिली का कोई डिस्प्यूट चल रहा था। वो उधर संगत नगर में ये आया हुआ था जसप्रीत जस्सा। वहाँ पे गली नंबर एक में जो मोहल्ले में रहने वाले हैं, उनका बयान के मुताबिक वो इधर भाग के आया था। गली नंबर एक में बंद गली था, इसलिए किसी के घर पे घुसने के लिए कोशिश किया। उस समय उसके ऊपर तीन गोलियां चली है। अभी गोली चलने से बंदा का अभी डेथ हो गई। अभी फ़िलहाल हम एफ I R register करके आगे हम इन्वेस्टिगेशन करेंगे।
ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਨਾਲ ਹੀ ਕਿਹਾ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਕਤਲ ਕੇਸ ਵਿੱਚ ਨਾਮਜ਼ਦ ਹੋ ਚੁੱਕਿਆ ਹੈ। ਹੁਣ ਪੁਲਿਸ ਇਸ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ। Jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।